ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿੱਡੇ ਦੇ ਵਿੱਚ। ਤੇ ਫਿੱਡੇ ਪਿੰਡ ਵੀ ਇੱਕ ਮਿੱਤਰੋ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਪਿੰਡ ਆ, ਕਿਉਂਕਿ ਇਸੇ ਪਿੰਡ ਦਾ ਹੀ ਮਿੱਤਰੋ ਨਾਮ ਆ ਜਿਹੜਾ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਗੂੰਜਿਆ। ਵਰਿੰਦਰ ਫਿੱਡੇ ਇਸੇ ਪਿੰਡ ਦਾ ਹੀ ਬਾਈ ਗਾਇਕ ਆ ਜਿਹੜਾ ਮਿੱਤਰੋ, ਜਿਹਨੇ ਗਾਇਕੀ ਦੇ ਵਿੱਚ ਵੱਡਾ ਨਾਮ ਕੀਤਾ ਵਾ, ਕਿਉਂਕਿ ਉਸ ਭਰਾ ਦੇ ਭਰਾ ਨਾਲ ਆਪਣੀ ਮੁਹੱਬਤ ਆ, ਤਾਂ ਕਰਕੇ ਆਪਣਾ ਨਾਂ ਲੈਣ ਦੇ ਵਿੱਚ ਕੋਈ ਜ਼ਿਕਰ ਨਹੀਂ, ਫਿਕਰ ਨਹੀਂ ਕਰਦੇ ਆਪਾਂ ਹਮੇਸ਼ਾ ਮਿੱਤਰੋ। ਅੱਜ ਤਿੰਨ ਜਾਨਵਰ ਦਿਖਾਵਾਂਗੇ ਆਪਾਂ ਤੁਹਾਨੂੰ ਮਿੱਤਰੋ ਫਿੱਡੇ ਪਿੰਡ ਦੇ ਵਿੱਚੋਂ। ਦੋ ਤਾਂ ਤੁਹਾਨੂੰ ਵਿਖਾਵਾਂਗੇ ਮਿੱਤਰੋ ਕੱਟੀਆਂ। ਕੱਟੀਆਂ ਦਿਖਾਉਣੀਆਂ ਵੀ ਤੁਹਾਨੂੰ ਬਹੁਤ ਸੋਹਣੀਆਂ ਵਾ। ਦੋਵਾਂ ਕੱਟੀਆਂ ਦੇ ਬਾਰੇ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕੀ ਡਿਟੇਲ ਆ, ਕੀ ਗੱਲਬਾਤ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ?
ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ।
ਅੱਛਾ ਵੀਰੇ, ਨਾਮ ਦੱਸੀ ਇੱਕ ਵਾਰੀ ਆਪਣਾ।
ਗੁਰਵਿੰਦਰ ਸਿੰਘ।
ਸੁਖਮੰਦਰ ਸਿੰਘ?
ਗੁਰਵਿੰਦਰ।
ਗੁਰਵਿੰਦਰ ਸਿੰਘ। ਅੱਛਾ ਗੁਰਵਿੰਦਰ, ਸਨ ਆਫ ਬਾਈ?
ਵਿਰਸਾ ਸਿੰਘ।
ਠੀਕ ਹੈ। ਗੁਰਵਿੰਦਰ ਵੀਰੇ, ਜਿਹੜੀ ਕੱਟੀ ਆ ਪਹਿਲੇ ਨੰਬਰ ਤੇ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ 8 ਮਹੀਨੇ ਉਮਰ ਹੈ ਇਹਦੀ।
8 ਮਹੀਨੇ ਉਮਰ ਆ।
ਹਾਂ, ਦਾਰੇ ਦੀ ਕਹਿ ਕੇ ਦਿੱਤਾ ਉਹਨਾਂ।
ਦਾਰੇ ਦੀ ਕਹਿ ਕੇ ਦਿੱਤੀ ਆ।
ਹਾਂਜੀ।
ਪਿੱਠ ਪੁੜੇ ਦੀ ਵੀ ਚੰਗੀ ਆ, ਕੱਟੀ ਹੋ ਵੀ ਸਕਦੀ ਹੈ ਹਨਾ।
ਹਾਂਜੀ ਹਾਂਜੀ।
ਅੱਛਾ ਵੀਰੇ, ਰੇਟ ਇਹਦਾ ਬਾਈ?
ਰੇਟ ਇਹਦਾ ਲੈਣ ਦੇਣ 20,000 ਰੁਪਏ।
20,000 ਰੁਪਏ, ਲਾਡ ਪਿਆਰ ਥੋੜਾ ਬਹੁਤਾ ਵਿੱਚੋਂ।
ਮਾੜਾ ਮੋਟਾ ਮਾਣ ਤਾਣ ਕਰ।
ਠੀਕ ਹੈ ਵੀਰੇ। ਤੇ 2 ਨੰਬਰ ਤੇ ਜਿਹੜੀ ਕੱਟੀ ਆ ਵਰਿੰਦਰ ਬਾਈ?
ਉਹ M51 ਦੀ ਆ।
M51 ਦੀ।
ਉਹਦਾ ਸਟਰਾ ਵੀ ਆਪਣੇ ਕੋਲ ਫੋਟੋ ਹੈਗੀ ਆ।
ਟੀਕਾ ਹੈਗਾ ਆਪਣੇ ਕੋਲ?
ਹਾਂ, ਉਹਦਾ।
ਇਹ ਇੱਕੋ ਘਰੋਂ ਲਈਆਂ ਦੋਵੇਂ ਵੀਰੇ?
ਨਹੀਂ, ਅੱਡ ਅੱਡ ਲਈਆਂ।
ਅੱਡ ਅੱਡ ਲਈਆਂ। ਉਹ ਕਿੰਨੀ ਉਮਰ ਦੀ ਹੈ ਵੀਰੇ?
ਉਹ ਸਾਲ ਦੀ ਹੋਣਾ ਅਗਲੇ ਮਹੀਨੇ।
ਤੇ ਇਹ?
ਇਹ 8 ਮਹੀਨਿਆਂ ਦੀ ਆ।
ਇਹ 8 ਮਹੀਨੇ ਦੀ ਆ। ਇਹ ਕੱਟੀਆਂ ਦੀ ਗਰੋਥ ਗਰਾਥ ਬਹੁਤ ਚੰਗੀ ਆ ਹਨਾ, ਟਿਕਾਣਾ ਟਿਕੂਣਾ ਬਹੁਤ ਚੰਗਾ।
ਹਾਂਜੀ।
ਅੱਛਾ ਗੁਰਵਿੰਦਰ ਵੀਰੇ, ਉਹਦਾ ਰੇਟ ਬਾਈ?
ਉਹਦਾ 30,000 ਰੁਪਏ।
ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਵੇ ਬਾਈ, ਕਿਉਂਕਿ ਜਿਵੇਂ ਸੀਮਨ ਸਟਰਾ ਦੱਸਦਾ ਤੂੰ ਫਿਰਦਾ ਯਾਰ, ਲੈਣ ਦੇ ਵਿੱਚ ਕੋਈ ਝਿਜਕ ਵੀ ਨਹੀਂ ਹਨਾ।
ਕਰ ਦਾਂਗੇ ਮਾਨ। ਹਾਂਜੀ।
ਤੇ ਅੱਛਾ ਗੁਰਵਿੰਦਰ ਬਾਈ, ਇਹਨਾਂ ਦੋਵਾਂ ਦਾ ਰੇਟ ਬਣ ਗਿਆ 50,000 ਜੋੜੇ ਦਾ ਹਨਾ।
ਹਾਂਜੀ। ਹਾਂਜੀ।
ਮਾਣ ਤਾਣ ਖੁੱਲਾ ਕਰ ਦੇਂਗਾ ਬਾਈ?
ਮਾਣ ਤਾਣ ਕਰ ਦਾਂਗੇ।
ਅੱਛਾ ਠੀਕ ਹੈ, ਇਹਨਾਂ ਨੂੰ ਝੋਲੀ ਵਿਖਾ ਦਈਏ ਇੱਥੇ ਹੀ ਮਾੜਾ ਜਿਹਾ ਇਹਨੂੰ ਕਰੀ।
ਦਿਖਾ ਦਿਓ।
ਇੱਥੇ ਮੈਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਵੈਸੇ ਤਾਂ ਬੰਦਾ ਵੀ ਸੱਦਿਆ ਹੋਇਆ, ਇੱਥੇ ਵਿਖਾ ਦਈਏ। ਨਹੀਂ ਬਣਨੀ ਹਨੇਰਾ। ਆ ਲੈ ਵਿਖਾਈ ਬਾਈ, ਵਿਖਾ ਦੇ ਵੀਰੇ। ਲੈ ਝੋਲੀਆਂ ਵਿਖਾ ਦੇ ਦੋਵਾਂ ਦੀਆਂ ਪੁੱਤ ਕੇਰਾਂ ਦੀ। ਬਾਕੀ ਝੋਲੀ ਝਾਲੀ ਕੱਟੀ ਦੀ ਬੜੀ ਕਮਾਲ ਆ ਹਨਾ ਬਾਈ?
ਹਾਂਜੀ।
2 ਨੰਬਰ ਵਾਲੀ ਕੱਟੀ ਦੀ ਵੀ ਝੋਲੀ ਵਿਖਾ ਦੇ ਵੀਰੇ। ਸਿੰਗ ਸੁੰਗ, ਮੂੰਹ ਮੱਥਾ ਵਿਖਾ ਦੇ ਝੋਲੀ ਬਾਈ, ਕਿਉਂਕਿ ਬਾਈ ਤੋਰਨੀਆਂ ਨਹੀਂ ਗੀਆਂ, ਤੋਰਨੀਆਂ ਤਾਂ ਨਹੀਂ, ਕੱਟੀਆਂ ਆਈਆਂ ਨਵੀਆਂ, ਤੇ ਜਦੋਂ ਖੋਲੀ ਦਾ ਨਾ ਤੇ ਵੇਖ ਲਓ ਮਿੱਤਰੋ ਤੁਸੀਂ, ਜੇ ਬੰਦੂਕ ਚੋਂ ਗੋਲੀ ਨਿਕਲਦੀ ਉਵੇਂ ਨਿਕਲਦੀ ਐ ਕਿੱਲੇ ਤੋਂ, ਡਰਦੀਆਂ ਬਾਹਲੀਆਂ ਵਿਚਾਰੀਆਂ ਕਿਤੋਂ। ਬਾਈ ਚੰਗੀ ਤਰ੍ਹਾਂ ਵਿਖਾ ਦੇ ਮੇਰਾ ਬਾਈ, ਥੋੜਾ ਜਿਹਾ ਹੋਰ ਨੀਵਾਂ ਕਰ, ਇੱਕ ਮਿੰਟ ਲਾ ਦੇ ਥਣ ਥੁਣ ਵਿਖਾਉਣ ਤੇ। ਹਾਂ, ਐਨ ਤਸੱਲੀ।
ਸੀਲ ਬਹੁਤ ਆ ਬਾਈ।
ਆ ਵੀ ਵਿਖਾ ਦੇ ਇਹਦੀ ਵੀ, ਦੁਬਾਰਾ ਵਿਖਾ ਝੋਲੀ, ਗੱਲ ਨਹੀਂ ਬਣੀ ਅਜੇ ਤੱਕ। ਹਾਂ ਬਈ, ਲੱਤਾਂ ਹੀ ਖੋਲ ਦੇ ਵੀਰੇ ਇਹਨਾਂ ਦੀ ਮਾੜੀਆਂ।
ਲੈ ਇਹਦਾ ਸਿੰਗ ਵਿਖਾਈ, ਇਹਦਾ ਮੂੰਹ ਮੱਥਾ ਵਿਖਾਈ ਬਾਈ ਕਰਾਂ ਦੀ। ਨਹੀਂ ਠੀਕ ਆ। ਲੈ ਮਿੱਤਰੋ, ਇਹਦੀ ਹੈਗੀ ਆ ਉਮਰ 8 ਮਹੀਨੇ ਤੇ ਵੱਡੀ ਕੱਟੀ। M51 ਦੀ ਵੀਰੇ?
ਹਾਂ, M51 ਦੀ। ਹਾਂ, ਇਹਦੀ ਫੋਟੋ ਦਿੱਤੀ ਆਪਾਂ ਨੂੰ, ਸਟਾਕ ਗਵਾਚ ਗਿਆ ਸੀ ਉਹਨਾਂ ਕੋਲੋਂ, ਫੋਟੋ ਦੇਤੀ ਆਪਾਂ ਨੂੰ ਉਹਨਾਂ ਨੇ।
M51 ਦੀ। ਠੀਕ ਆ, ਫੋਟੋ ਦੇਤੀ ਉਹਨਾਂ ਨੇ, ਠੀਕ ਆ।
ਹਾਂ,
ਇਹਦਾ ਦੋਵਾਂ ਦਾ 50,000। ਇਹ ਲਿਆਇਆ ਕਿਹੜੇ ਏਰੀਏ ਚੋਂ ਆ ਤੂੰ ਵੀਰੇ?
ਇਹ ਇੱਧਰੋਂ ਲਈਆਂ ਸਰਸੇ ਏਰੀਏ ਚੋਂ।
ਸਰਸੇ ਏਰੀਏ ਉਧਰੋਂ ਆਈਆਂ, ਹਰਿਆਣੇ ਵੱਲੋਂ ਹੀ ਹਨਾ?
ਹਾਂਜੀ ਹਾਂਜੀ, ਹਰਿਆਣੇ ਵੱਲ।
ਉਧਰ ਮੁੰਡੇ ਦੀ ਹੈਗੀ ਆ ਮਿੱਤਰੋ ਰਿਸ਼ਤੇਦਾਰੀ ਤੇ ਉਹ ਲੈ ਕੇ ਭੇਜ ਦਿੰਦੇ ਆ।
ਗਜਾਈ ਬਹੁਤ ਵਧੀਆ, ਜੇ ਮਰਜ਼ੀ ਇਹਨੂੰ ਕਰੀ ਜਾ।
ਤੇ ਐ ਮੂੰਹ ਜੇ ਹੈ।
ਹਾਂ,
ਲੈ ਠੀਕ ਆ ਬਾਈ, ਆਹ ਤਾਂ ਬਾਹਲੀ ਫਿੱਟ ਗੱਲ ਆ ਯਾਰ। ਲੈ ਠੀਕ, ਤੇਲ ਪੀ ਜਾਂਦੀ ਹੈ।
ਜਿਹੜਾ ਮਰਜ਼ੀ ਪਿਆ ਦੋ, ਤੇਲ ਪੀ ਜਾਂਦੀ ਆ, ਦਵਾਈ ਪਿਆ ਦੇ, ਕੋਈ ਚੱਕਰ ਨਹੀਂ।
ਹਾਂ ਨਹੀਂ ਠੀਕ ਆ ਬਾਈ, ਫਿਰ ਆਹ ਗੱਲ ਸਾਰਾ ਪਾਲੇ ਦਾ ਬਣੀ ਪਈ ਸੱਜਣਾ। ਤੇ ਆ ਵੀ ਹੈਗੀ ਐਵੇਂ ਦੀ ਕਿ ਨਹੀਂ?
ਹਾਂ ਹਾਂਜੀ, ਨਹੀਂ ਇਹ ਕਰਦੀ ਹੈ, ਗਜਾ ਦਾਂਗੇ ਹੌਲੀ ਹੌਲੀ ਜੇ 2-4 ਦਿਨ ਰਹਿ ਗਈ ਤਾਂ।
ਆ ਵੀ ਐਵੇਂ ਦੀ ਹੈ ਕਿ? ਠੀਕ ਆ। ਇੱਕ ਗੱਲ ਦੱਸੀ, ਡਰਦੀਆਂ ਥੋੜਾ ਜਿਹਾ ਆਈਆਂ ਕਰਕੇ ਹੀ ਆ?
ਆਹ ਨਵੀਆਂ ਆਈਆਂ ਕਰਕੇ ਆ।
ਠੀਕ ਆ। ਆਈਆਂ ਕਿੱਦਣ ਤੇਰੇ ਕੋਲੇ?
ਇਹ ਹੋ ਗਈ ਘੱਟੋ ਘੱਟ ਉਹਨਾਂ ਨੂੰ 15 ਦਿਨ, ਫੇਰ ਵੀ ਡਰੀ ਜਾਂਦੀਆਂ।
ਫਿਰ ਵੀ ਡਰੀ ਜਾਂਦੀਆਂ। ਠੀਕ ਆ ਵੀਰੇ। ਅੱਛਾ ਦੂਜੀ ਗਾਂ ਵੀਰੇ ਦੱਸੀ ਮੜ ਗਈ ਮੈਨੂੰ
ਹਾਂਜੀ, ਇਹਦੇ 40 ਦਿਨ ਰਹਿ ਗਏ ਸੂਣ ਚ।
ਸੂਣ ਦੇ ਵਿੱਚ।
ਹਾਂਜੀ, ਉਹਨਾਂ ਨੇ ਤਾਂ 20 ਤੋਂ 25 ਗਿਆ, ਚੱਲ 40 ਮੰਨ ਕੇ ਲੈ ਜਾਓ।
ਠੀਕ ਆ। ਅੱਛਾ ਦੁੱਧ ਕਿੰਨਾ ਕੁ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਪਹਿਲੇ ਸੂਏ?
ਉਹ ਉਹਦੇ ਪਹਿਲੇ ਸੂਏ ਨੇ 13 ਕਿਲੋ ਦਿੱਤਾ। ਹਾਂਜੀ, ਇਹ ਦੂਜਾ ਸੂਆ ਸੂੰਦੀ, ਸੀਲ ਇਹ ਵੀ ਬਹੁਤ ਆ।
ਤੇ ਇਹ ਵੀਰੇ ਸੂਆ ਕਿੰਨਾ ਸੂਣਾ ਇਹਨੇ ਬਾਈ? ਸੀਲ ਇਹ ਵੀ ਬਹੁਤ ਆ, ਗਾਂ ਚੰਗੀ ਆ ਹਨਾ ਬਾਈ।
ਹਾਂ,
ਉਹਨਾਂ ਨੇ ਮਹੀਨਾ ਕਿਹਾ ਸੀ ਕਿ 20 ਦਿਨ?
ਉਹਨਾਂ ਨੇ 25 ਕੁ ਦਿਨ ਆਖਿਆ ਸੀ।
ਮੂੰਹ ਕਰੀ ਦਾ ਮੂੰਹ ਗਹਿਰਾ ਨਸਲ ਮਿੱਤਰੋ, ਵੇਖੋ ਜਿਹਨੇ ਗਿਰ ਲੈਣੀ ਆ ਨਾ, ਹਾਂ ਠੰਡੀ ਗਿਰ ਤਾਂ ਬਾਈ ਮੰਨ ਲਓ ਮਿਲ ਜੇ ਸਹੀ ਟਿਕਾਣੇ ਦਾ ਤੀਰ ਆ ਜਾਵਾਂ।
ਸੀਲ ਬਹੁਤ ਆ।
ਤੇ ਇਹਦਾ ਰੇਟ ਬਾਈ ਐ ਨਹੀਂ ਕਿਹਾ ਮੈਂ ਬਾਈ ਕਹਿ ਤੇ ਬਾਈ ਕਹਿ।
ਇਹਦਾ 24,000 ਰੁਪਈਆ। ਚੱਲ ਬਾਈ ਕਰ ਲਾ ਤੇਰੀ ਗੱਲ।
ਹਾਂ ਇੱਥੇ ਆ ਮੈਂ ਬਾਈ ਕਹਿ, ਮੂੰਹ ਭਰ ਗਿਆ ਮੇਰਾ ਪਤੰਦਰਾ। ਤੇ ਨੰਬਰ ਦਈ ਕਰਾਂ ਦੀ ਗੁਰਵਿੰਦਰ ਬਾਈ।
7743 19516, 7743 19516।
ਹਾਂ ਇੱਕ ਵਾਰੀ ਹੋਰ ਆਉਣ ਦੇ। ਠੀਕ ਆ, ਇਸ ਨੰਬਰ ਤੇ ਕਰ ਲਿਓ ਮਿੱਤਰੋ ਗੁਰਵਿੰਦਰ ਬਾਈ ਦੇ ਨਾਲ ਤੁਸੀਂ ਗੱਲਬਾਤ।
ਸੀਲ ਬਹੁਤ ਇੰਨੀ ਗਹਿਰ ਸੀਲ ਨਹੀਂ ਹੁੰਦੀ ਵੈਸੇ।
ਨਹੀਂ ਠੀਕ ਆ। ਇਹ ਮੰਨ ਲਾ ਵੀਰੇ ਲੇਵਾ ਲੂਵਾ ਚੰਗਾ ਬਣਾ ਦੂਗੀ ਅਜੇ।
ਹਾਂ, ਲੇਵਾ ਲੂਆ ਪੂਰਾ ਬਣਾਓ।
ਮਹੀਨਾ ਚੈੱਕ ਕਰਾਈ ਆ ਵੀਰੇ ਤੇਰੀ ਕਿ ਨਹੀਂ?
ਹਾਂਜੀ ਹਾਂ, ਚੈੱਕ ਹੋ ਕੇ ਉੱਥੋਂ ਆਈ।
ਚੈੱਕ ਹੋ ਕੇ ਆਈ ਆ।
ਹਾਂਜੀ ਹਾਂਜੀ,
ਤੁਸੀਂ ਹੁਣ ਜੇ ਕੋਈ ਲਵੇ ਚੈੱਕ ਕਰਵਾ ਕੇ ਵੀ ਦੇ ਦਿਓ।
ਚੈੱਕ ਕਰਾ ਕੇ ਆਪਦੀ ਤਸੱਲੀ ਕਰਕੇ ਲੈ ਜਾ ਘਰੋਂ ਆਪਾਂ।
ਠੀਕ ਆ ਬਾਈ ਜੀ, ਓਕੇ। ਲੈ ਵੀ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਤੇ ਪਿੰਡ ਫਿੱਡੇ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਕਰ ਦਿਓ।